ਇੱਕ ਬੁੱਢੀ ਮਾਈ ਰਾਤ ਨੂੰ ਖਰਬੂਜ਼ੇ ਦੇ ਖੇਤ ਦੀ ਰਾਖੀ ਕਰਦੀ ਪਈ ਸੀ। ਉਸ ਨੂੰ ਕੋਲ ਦੇ ਖੂਹ ਵਿੱਚ ਕਿਸੇ ਦੇ ਡਿੱਗਣ ਦੀ ਆਵਾਜ਼ ਆਉਂਦੀ ਹੈ। ਉਹ ਦੌੜੀ ਦੌੜੀ ਆਉਂਦੀ ਹੈ ਕਿ ਇਸ ਖੂਹ ਵਿੱਚ ਕੋਈ ਡਿੱਗ ਪਿਆ ਹੈ। ਮਾਈ ਨੇ ਵੇਖਿਆ ਕਿ ਉਸ ਖੂਹ ਵਿੱਚ ਇੱਕ ਆਦਮੀ ਡਿੱਗਿਆ ਸੀ ਤੇ ਜਦੋਂ ਉਹ ਮਾਈ ਆਦਮੀ ਨੂੰ ਖੂਹ ਵਿੱਚੋਂ ਨਿਕਾਲਦੀ ਹੈ ਤਾਂ ਉਹ ਆਦਮੀ, ਜਿਸ ਦਾ ਨਾਮ ਸੁਕਰਾਤ ਸੀ, ਮਾਈ ਦਾ ਧੰਨਵਾਦ ਕਰਦਾ ਹੋਇਆ ਕਹਿੰਦਾ ਹੈ, "ਮਾਈ, ਤੂੰ ਮੇਰੇ ਤੇ ਪਰਉਪਕਾਰ ਕੀਤਾ ਹੈ।" ਸੁਕਰਾਤ ਕਹਿਣ ਲੱਗਾ, "ਮਾਈ, ਮੈਂ ਇੱਕ ਜੋਤਸ਼ੀ ਹਾਂ। ਮੈਂ ਲੋਕਾਂ ਨੂੰ ਉਹਨਾਂ ਦੇ ਭਵਿੱਖ ਬਾਰੇ ਦੱਸਦਾ ਹਾਂ। ਤੂੰ ਕੱਲ੍ਹ ਮੇਰੇ ਕੋਲ ਆਈਂ, ਮੈਂ ਤੈਨੂੰ ਤੇਰਾ ਭਵਿੱਖ ਦੱਸਾਂਗਾ।" ਮਾਈ ਕਹਿੰਦੀ, "ਮੇਰੇ ਬੱਚੇ, ਉਡੀਕ ਨਾ ਕਰੀਂ, ਮੈਂ ਨਹੀਂ ਆਉਣਾ।" ਸੁਕਰਾਤ ਹੈਰਾਨ ਹੋਇਆ ਕਹਿੰਦਾ, "ਕਿਉਂ ਮਾਈ, ਤੂੰ ਕਿਉਂ ਨਹੀਂ ਆਉਣਾ? ਤੈਨੂੰ ਪਤਾ ਨਹੀਂ ਮਾਈ, ਵੱਡੇ ਵੱਡੇ ਹੁਕਮਰਾਨ ਮੇਰੇ ਕੋਲ ਆਉਂਦੇ ਨੇ ਆਪਣਾ ਭਵਿੱਖ ਪੁੱਛਣ ਲਈ, ਲਾਈਨਾਂ ਲੱਗੀਆਂ ਰਹਿੰਦੀਆਂ ਨੇ ਤੇ ਤੂੰ ਕਹਿ ਰਹੀ ਐਂ ਮੈਂ ਨਹੀਂ ਆਉਣਾ। ਮਾਈ, ਮੈਨੂੰ ਕਾਰਨ ਤਾਂ ਦੱਸ, ਤੂੰ ਕਿਉਂ ਨਹੀਂ ਜਾਣਨਾ ਚਾਹੁੰਦੀ ਆਪਣੇ ਭਵਿੱਖ ਬਾਰੇ?" ਬੁੱਢੀ ਮਾਈ ਕਹਿੰਦੀ ਹੈ ਕਿ ਲੋਕਾਂ ਦਾ ਤੂੰ ਭਵਿੱਖ ਦੱਸਦਾ ਫਿਰਦਾ ਏਂ, ਆਪਣਾ ਤੈਨੂੰ ਖਾਕ ਵੀ ਨਹੀਂ ਪਤਾ ਕਿ ਮੈਂ ਖੂਹ 'ਚ ਡਿੱਗਣਾ ਹੈ। ਮਾਈ ਦੀ ਗੱਲ ਸੁਣ ਸੁਕਰਾਤ ਸੋਚੀਂ ਪੈ ਗਿਆ ਤੇ ਕਹਿਣ ਲੱਗਾ, "ਮਾਈ, ਸਹੀ ਗੱਲ ਹੈ, ਲੋਕਾਂ ਦੇ ਮੈਂ ਭਵਿੱਖ ਦੱਸਦਾ ਫਿਰਦਾ ਹਾਂ ਤੇ ਆਪਣਾ ਮੈਨੂੰ ਕੁਝ ਪਤਾ ਹੀ ਨਹੀਂ।" ਇਹ ਕਹਿ ਕੇ ਸੁਕਰਾਤ ਉੱਥੋਂ ਚਲਾ ਗਿਆ ਤੇ ਉਸਨੇ ਜਾਂਦੇ ਸਾਰ ਆਪਣੀਆਂ ਜੋਤਿਸ਼ ਦੀਆਂ ਕਿਤਾਬਾਂ ਪਾੜ ਦਿੱਤੀਆਂ, ਕਿਉਂਕਿ ਉਹ ਜਾਣ ਚੁੱਕਾ ਸੀ ਕਿ ਭਵਿੱਖ ਕੋਈ ਨਹੀਂ ਦੱਸ ਸਕਦਾ। ਜੋ ਕੁਛ ਹੈ ਉਹ ਵਰਤਮਾਨ ਹੈ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।